ਹਾਂਜੀ, ਸਾਰੇ ਸਤਿਕਾਰਯੋਗ ਸਾਥੀਆਂ ਨੂੰ ਸਤਿ ਸ਼੍ਰੀ ਅਕਾਲ। ਤਾਂ ਸਾਥੀਓ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਆਪਾਂ ਆਪਣੇ ਇਸ YouTube channel ਤੇ ਵਿਦਿਆਰਥੀਆਂ ਦੇ ਮੈਸੇਜਾਂ ਦੇ ਮੁਤਾਬਕ ਹੀ ਕੋਈ ਨਾ ਕੋਈ ਵੀਡੀਓ ਅਪਲੋਡ ਕਰਦੇ ਹਾਂ। ਤਾਂ ਜੋ ਜ਼ਿਆਦਾਤਰ ਵਿਦਿਆਰਥੀਆਂ ਦੇ ਆਪਾਂ ਨੂੰ ਮੈਸੇਜ ਹੁਣ ਗਰੁੱਪ 'ਚ ਦੇਖਣ ਨੂੰ ਮਿਲ ਰਹੇ ਆ, ਉਹ ਹੈਗੇ ਨੇ ਕਿ ETT ਜਿਹੜੀ ਬੀਐਡ ਟੈਟ ਪਾਸ ਯੂਨੀਅਨ ਆ ਜਾਂ ETT union ਆ, ਉਹਦੀਆਂ ਜਿਹੜੀਆਂ ਖਾਲੀ ਅਸਾਮੀਆਂ ਉਹ ਕਦੋਂ ਹੁਣ ਆਉਣਗੀਆਂ ਜਾਂ ਨਿਊ ਵੈਕੈਂਸੀਜ਼ ਕਦੋਂ ਆਉਣਗੀਆਂ, ਤਾਂ ਉਸ ਬਾਰੇ ਕੀ ਪ੍ਰੋਸੈਸ ਚੱਲ ਰਿਹਾ ਹੈ ਨਾ। ਤਾਂ ਉਸੇ ਸੰਬੰਧ ਵਿੱਚ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਤੁਹਾਨੂੰ ਸਕਰੀਨ 'ਤੇ ਵੀ ਦਿਖ ਰਿਹਾ ਹੋਊਗਾ, ਇੱਕ ਨੋਟੀਫਿਕੇਸ਼ਨ ਗਰੁੱਪਸ ਦੇ ਵਿੱਚ ਵਾਇਰਲ ਹੋ ਰਿਹਾ ਕਿ ਹੁਣ ETT ਜਿਹੜੀ ਯੂਨੀਅਨ ਆ, ਉਸ ਨੂੰ ETT TET pass union, ਉਸ ਨੂੰ ਹੁਣ ਨਾ ਸਿੱਖਿਆ ਮੰਤਰੀ ਨਾਲ ਮੀਟਿੰਗ ਮਿਲੀ ਆ, ਕਿ ਇਸ ਮੀਟਿੰਗ ਤੋਂ ਬਾਅਦ ਪੋਸਟਾਂ ਆ ਜਾਣਗੀਆਂ। ਤਾਂ ਉਹ ਸਾਰੀ ਗੱਲਬਾਤ ਆਪਾਂ ਇਸ ਵੀਡੀਓ 'ਚ ਕਰ ਰਹੇ ਹਾਂ। ਦੇਖੋ, ਜੇਕਰ ਵੇਖਿਆ ਜਾਵੇ ਕਿ ਮੀਟਿੰਗ ਕਿਉਂ ਮਿਲੀ ਆ, ਮੀਟਿੰਗ ਇਸ ਕਰਕੇ ਮਿਲੀ ਹੈ ਕਿ ETT ਜਿਹੜੀ ਟੈਟ ਪਾਸ ਯੂਨੀਅਨ ਆ, ਇਸਨੇ ਪਿਛਲੇ ਦਿਨੀ 2 ਮਾਰਚ ਨੂੰ ਇੱਕ ਪ੍ਰੋਟੈਸਟ ਉਲੀਕਿਆ ਸੀ ਸੰਗਰੂਰ ਵਿਖੇ। ਤਾਂ ਉਸੇ ਸੰਦਰਭ ਵਿੱਚ ਜਿਹੜੀ ਮੀਟਿੰਗ ਆ, ਉਹ ਪ੍ਰਸ਼ਾਸਨ ਵੱਲੋਂ ਅਰੇਂਜ ਕਰਾ ਦਿੱਤੀ ਜਾਂਦੀ ਆ। ਤਾਂ ਇਸ ਕਰਕੇ ਹੁਣ ਇਹਨਾਂ ਨੂੰ ਸਿੱਖਿਆ ਮੰਤਰੀ ਨਾਲ 5 ਮਾਰਚ ਦੀ ਮੀਟਿੰਗ ਮਿਲੀ ਹੋਈ ਆ। ਤਾਂ 5 ਮਾਰਚ ਨੂੰ ਇਹ ਜਦੋਂ ਮੀਟਿੰਗ 'ਚ ਬੈਠਣਗੇ, ਉਸ ਤੋਂ ਬਾਅਦ ਕੀ ਗੱਲ ਹੋਊਗੀ, ਹਾਲਾਂਕਿ ਇਸ ਬਾਰੇ ਤਾਂ ਆਪਾਂ ਅੰਦਾਜ਼ਾ ਨਹੀਂ ਲਗਾ ਸਕਦੇ, ਪਰ ਜ਼ਿਆਦਾਤਰ ਜੋ ਰਿਜ਼ਲਟ ਨਿਕਲ ਕੇ ਸਾਹਮਣੇ ਆਉਂਦਾ ਕਿ ਇਹਨਾਂ ਨੂੰ ਸਿਰਫ ਤੇ ਸਿਰਫ ਲਾਰੇ ਹੀ ਮਿਲਣੇ ਆ, ਠੀਕ ਆ। ਕਿਉਂਕਿ ਯੂਨੀਅਨ ਆ ਜਿਹੜੀ, ਉਹ ਵਾਰ-ਵਾਰ ਪ੍ਰੋਟੈਸਟ ਕਰਦੀ ਆ। ਹਰ ਯੂਨੀਅਨ ਦੀ ਆਪਾਂ ਗੱਲ ਕਰ ਲਈਏ, ਉਹ ਪ੍ਰੋਟੈਸਟ ਕਰਦੀ ਆ, ਤਾਂ ਉਸ ਤੋਂ ਬਾਅਦ ਉਹਨੂੰ ਸਰਕਾਰ ਵੱਲੋਂ ਇੱਕ ਮਿੱਠੀ ਗੋਲੀ ਦੇ ਕੇ ਉੱਥੋਂ ਤੋਰ ਦਿੱਤਾ ਜਾਂਦਾ, ਜਦੋਂ ਉਹਨਾਂ ਦੀ ਮੀਟਿੰਗ ਹੁੰਦੀ ਆ ਕਿ ਭਾਈ ਤੁਹਾਡਾ ਇਹ ਕੰਮ ਆਪਾਂ 10 ਦਿਨ 15 ਦਿਨਾਂ 'ਚ ਕਰ ਦਾਂਗੇ, ਜਾਂ ਆਉਣ ਵਾਲੇ ਸਮੇਂ 'ਚ ਤੁਹਾਨੂੰ ਇਸ ਨਾਲ ਸੰਬੰਧਿਤ ਨੋਟੀਫਿਕੇਸ਼ਨ ਨੂੰ ਵੇਖਣ ਨੂੰ ਮਿਲ ਜਾਵੇਗਾ। ਪਰ ਇਹਨਾਂ ਮੀਟਿੰਗਾਂ ਦੇ ਵਿੱਚ ਸਿੱਟਾ ਕਿਉਂ ਨਹੀਂ ਨਿਕਲਦਾ, ਇਹਦਾ ਵੀ ਆਪਾਂ ਨੂੰ ਇੱਕ ਕਾਰਨ ਦੇਖਣਾ ਪਊਗਾ, ਕਿਉਂਕਿ ਜਦੋਂ ਆਪਾਂ ਵੱਡੀ ਗਿਣਤੀ 'ਚ ਕਿਸੇ ਵੀ ਇਕੱਠ ਦੇ ਵਿੱਚ, ਕਿਸੇ ਵੀ ਪ੍ਰੋਟੈਸਟ ਦੇ ਵਿੱਚ ਪਹੁੰਚਦੇ ਹਾਂ, ਤਾਂ ਉਸ ਦਾ ਪ੍ਰੈਸ਼ਰ ਜਿਹੜਾ ਹੁੰਦਾ ਉਹ ਸਰਕਾਰ 'ਤੇ ਹੁੰਦਾ। ਅਤੇ ਜਿਹੜੀ ਇਹ ਮੀਟਿੰਗ ਹੁੰਦੀ ਹੈ, ਇਹ ਪ੍ਰਸ਼ਾਸਨ ਤਾਂ ਦਵਾ ਦਿੰਦਾ ਕਿ ਉਹਨਾਂ ਨੂੰ ਕੋਈ ਸਿਰਦਰਦੀ ਨਾ ਹੋਵੇ, ਤੁਸੀਂ 20-50 ਜਾਣੇ ਆਏ ਹੋ, ਚਲੋ ਸਾਡਾ ਕੰਮ ਆ ਸਾਡੇ ਕੋਲੇ। ਉੱਥੇ ਕੋਈ ਇੱਕ ਅੱਧੀ ਯੂਨੀਅਨ ਨਹੀਂ ਜਾਂਦੀ ਗੀ ਜਦੋਂ ਪ੍ਰੋਟੈਸਟ ਉਲੀਕੇ ਜਾਂਦੇ, ਉੱਥੇ ਕਾਫੀ ਯੂਨੀਅਨ ਜਾਂਦੀਆਂ, ਤਾਂ ਸਾਰੀਆਂ ਯੂਨੀਅਨਾਂ ਨੂੰ ਮੀਟਿੰਗ ਦਵਾ ਦਿੰਦੇ ਆ। ਤਾਂ ਮੀਟਿੰਗ ਮਿਲਣ ਨਾਲ ਜੇਕਰ ਆਪਾਂ ਗਰੁੱਪਾਂ 'ਚ ਗੱਲ ਕਰੀਏ ਕਿ ਹੁਣ ਪੋਸਟਾਂ ਆ ਜਾਣਗੀਆਂ, ਨਿਊ ਵੈਕੈਂਸੀਜ਼ ਆਊਟ, ਇੱਦਾਂ ਦਾ ਕਿਸੇ ਨੇ ਲਿਖ ਕੇ ਪਾਇਆ ਸੀ ਵੀ ਜਲਦ ਆ ਰਹੀਆਂ ਨੇ ਪੋਸਟਾਂ, ਜਾਂ ਇੱਕ 10,000 ਪੋਸਟਾਂ ਵਾਲਾ ਵੀ ਇੱਕ ਬੜਾ ਟੋਟਕਾ ਚੱਲ ਰਿਹਾ, ਤਾਂ ਇੱਦਾਂ ਪੋਸਟਾਂ ਨਹੀਂ ਆਉਣੀਆਂ। ਇਹ ਚੀਜ਼ ਚਲੋ ਤੁਹਾਨੂੰ ਹਾਲੇ ਰੀਅਲਾਈਜ਼ ਨਹੀਂ ਹੋਊਗੀ, ਜਿਵੇਂ ਜਿਵੇਂ ਸਮਾਂ ਲੰਘੂਗਾ ਉਵੇਂ ਰੀਅਲਾਈਜ਼ ਹੋਊਗੀ। ਤੁਹਾਨੂੰ ਪਹਿਲਾਂ ਵੀ ਆਪਾਂ ਦੱਸਿਆ ਸੀ 2023 ਦੇ ਵਿੱਚ ਜਦੋਂ ਟੈਟ ਆਇਆ, ਜਦੋਂ ਉਹਦਾ ਰੌਲਾ ਪਿਆ, ਉਹ ਮੀਟਿੰਗਾਂ ਦੇ ਵਿੱਚ ਆਪਾਂ ਖੁਦ ਜਾਂਦੇ ਰਹੇ ਹਾਂ, ਠੀਕ ਆ। ਉਹਦਾ ਰੌਲਾ ਪੈਣ ਤੋਂ ਬਾਅਦ ਵੀ ਉਹ ਪੇਪਰ ਜਿਹੜਾ ਹੈਗਾ ਦੁਬਾਰਾ ਨਹੀਂ ਲਿਆ ਗਿਆ, ਸਿਰਫ ਬੀਐਡ ਵਾਲਿਆਂ ਦਾ ਪੇਪਰ ਦੁਬਾਰਾ ਹੋਇਆ ਸੀ, ਜਦੋਂ ਕਿ ETT ਵਾਲਿਆਂ ਦਾ ਪੇਪਰ ਵੀ ਮਿਸਪ੍ਰਿੰਟ ਸੀਗਾ। ਅਤੇ ਉਸ ਤੋਂ ਬਾਅਦ ਵੀ ਡੇਢ ਦੋ ਸਾਲ ਤੱਕ ਸੰਘਰਸ਼ ਚੱਲਦਾ ਰਿਹਾ। ਤਕਰੀਬਨ ਡੇਢ ਸਾਲ ਬਾਅਦ ਡੇਢ ਪੌਣੇ 2 ਸਾਲਾਂ ਬਾਅਦ ਲਾ ਕੇ ਚੱਲੋ ਵੀ ਉਸ ਤੋਂ ਬਾਅਦ ਦੁਬਾਰਾ ਟੈਟ ਹੋਇਆ, ਠੀਕ ਆ। ਅਤੇ ਤੁਸੀਂ ਕਹੋਗੇ ਵੀ ਹੁਣ ਟੈਟ ਹੋਣ ਸਾਰ ਤੁਹਾਨੂੰ ਸਰਕਾਰ ਜਿਹੜੀ ਹੈ ਭਰਤੀ ਦੇ ਦੂਗੀ। ਭਰਤੀ ਸਰਕਾਰ ਕਿਵੇਂ ਦੇ ਦੂਗੀ? ਸਰਕਾਰ ਤੋਂ 5994 ਅਤੇ 2364 ਵਾਲਾ ਤਾਂ ਹਜੇ ਜਿਹੜਾ ਕੰਮ ਆ ਸਿਰੇ ਨਹੀਂ ਚੜ੍ਹਿਆ, ਉਹ ਪੋਸਟਾਂ ਤਾਂ ਲਮਕ ਰਹੀਆਂ ਨੇ। ਤੁਹਾਨੂੰ ਨਵੀਂ ਭਰਤੀ ਆਈ ਨਹੀਂ ਮਿਲਣੀ ਜੇਕਰ ਤੁਸੀਂ ਆਖੋਗੇ ਵੀ ਮੀਟਿੰਗਾਂ ਨਾਲ ਆਪਾਂ ਨੂੰ ਭਰਤੀ ਮਿਲ ਜੂਗੀ। ਇਹਦੇ ਵਾਸਤੇ ਤੁਹਾਨੂੰ ਠੋਸ ਕਦਮ ਚੱਕਣੇ ਪੈਣਗੇ। ਤੁਹਾਨੂੰ ਇੱਕ ਠੋਸ ਕਦਮ ਮੈਂ ਜੋ ਲੱਗ ਰਿਹਾ ਵੀ ਚੱਕੋਗੇ ਤਾਂ ਸ਼ਾਇਦ ਆਉਣ ਵਾਲੇ ਮਹੀਨੇ 2 ਮਹੀਨੇ 'ਚ ਤੁਹਾਡਾ ਹੱਲ ਹੋ ਜੇ। ਆਏਂ ਨਹੀਂ ਵੀ ਚੱਕਣ ਸਾਰ ਹੱਲ ਹੋ ਜੂ, ਕੋਈ 2 ਕੁ ਮਹੀਨਿਆਂ ਦਾ ਤੁਹਾਨੂੰ ਰਾਸ਼ਨ ਪਾਣੀ ਲੈ ਕੇ ਇੱਕ ਪੱਕਾ ਮੋਰਚਾ ਲਾਉਣਾ ਪਊਗਾ, ਕਿਉਂਕਿ ਪੱਕੇ ਮੋਰਚੇ ਹੀ ਮਸਲਿਆਂ ਦੀ ਹੱਲ ਹੁੰਦੇ ਨੇ। ਦੂਜੇ ਨੰਬਰ 'ਤੇ ਜੇਕਰ ਗੱਲ ਕਰੀਏ ਕਿ ਪੱਕਾ ਮੋਰਚਾ ਲਾਉਂਗੇ ਤਾਂ ਸਪੈਸ਼ਲੀ ਜੇਕਰ ਤੁਸੀਂ ਮੀਡੀਆ ਦੀ ਲਾਈਮਲਾਈਟ ਤੋਂ ਦੂਰ ਰਹਿੰਦੇ ਹੋ, ਭਾਵ ਕਿ ਤੁਸੀਂ ਮੀਡੀਆ ਦੀਆਂ ਸੁਰਖੀਆਂ ਦੇ ਵਿੱਚ ਨਹੀਂ ਆਉਂਦੇ, ਤਾਂ ਤੁਹਾਡਾ ਜਿਹੜਾ ਹੈਗਾ ਪੱਕਾ ਮੋਰਚਾ ਵੀ ਕੁਛ ਨਹੀਂ ਕਰੇਗਾ। ਤਾਂ ਪੱਕਾ ਮੋਰਚਾ ਪਲੱਸ ਸੋਸ਼ਲ ਮੀਡੀਆ, ਖਾਸ ਕਰਕੇ ਜਿਹੜੇ social media channel, news channel ਬਣੇ ਹੋਏ ਨੇ, ਠੀਕ ਆ, ਉਹਨਾਂ ਨਾਲ ਯੂਨੀਅਨ ਦੇ ਜਿਹੜੇ ਪ੍ਰਧਾਨ ਨੇ, ਕੋਈ ਸਕੱਤਰ ਨੇ, ਜੋ ਵੀ ਅਹੁਦੇਦਾਰ ਨੇ, ਉਹਨਾਂ ਨੂੰ ਕੰਟੈਕਟ ਕਰਕੇ ਪਹਿਲਾਂ ਮੀਡੀਆ ਦੇ ਵਿੱਚ ਆਪਣੀ ਗੱਲ ਰੱਖਣੀ ਚਾਹੀਦੀ ਆ। ਉਸ ਤੋਂ ਬਾਅਦ ਤੁਹਾਨੂੰ ਕਿਤੇ ਪੱਕਾ ਮੋਰਚਾ ਜਾ ਕੇ ਲਾਉਣਾ ਚਾਹੀਦਾ। ਇੱਦਾਂ ਨਹੀਂ ਕਿ ਚਲੋ ਮੀਟਿੰਗ ਮਿਲ ਗਈ। ਮੀਟਿੰਗਾਂ ਤਾਂ ਯੂਨੀਅਨ ਦੇ ਮੈਂਬਰਾਂ ਨੇ ਪਹਿਲਾਂ ਵੀ ਕਰੀਆਂ, ਇਹਨਾਂ ਨੂੰ ਤਾਂ ਪਤਾ ਹੀ ਆ। ਪਰ ਕੁਛ ਕੁ ਵਿਦਿਆਰਥੀਆਂ ਨੂੰ ਇੱਦਾਂ ਲੱਗ ਰਿਹਾ, ਜੋ ਮੈਂ ਇਹ ਵੀਡੀਓ ਬਣਾ ਰਿਹਾ ਇਸੇ ਕਰਕੇ ਬਣਾ ਰਿਹਾ ਕਿ ਗਰੁੱਪ ਦੇ ਵਿੱਚ ਇਹ ਪਰਸੈਪਸ਼ਨ ਬਣਾਈ ਜਾ ਰਹੀ ਹੈ ਕਿ ਹੁਣ ਮੀਟਿੰਗ ਮਿਲ ਗਈ, ਹੁਣ ਪੋਸਟਾਂ ਆ ਜਾਣਗੀਆਂ, ਹੁਣ ਕੁਛ ਨਾ ਕਰੋ। ਇਹ ਨਹੀਂ ਹੋਣਾਗਾ। ਜੇਕਰ ਤੁਸੀਂ ਕੁਛ ਨਾ ਕਰੋਗੇ, ਤੁਹਾਨੂੰ ਹੱਥ ਪੈਰ ਮਾਰਨੇ ਪੈਣਗੇ, ਫਿਰ ਹੀ ਤੁਹਾਨੂੰ ਪੋਸਟਾਂ ਮਿਲਣਗੀਆਂ। ਆਲਰੇਡੀ ਇਹ 'ਤੇ ਆਪਾਂ ਕਈ ਵਾਰ ਵੀਡੀਓ ਬਣਾ ਚੁੱਕੇ ਹਾਂ ਕਿ ਕੋਈ ਵੀ ਸੰਘਰਸ਼ ਕਰੇ ਬਿਨਾਂ ਅੱਜ ਤੱਕ ਅਧਿਆਪਕ ਭਰਤੀ ਪੰਜਾਬ ਦੇ ਵਿੱਚ ਨਹੀਂ ਹੋਇਆ। ਤਾਂ ਇਹੀ ਚੀਜ਼ ਹੁਣ ਆਉਣ ਵਾਲੇ ਸਮੇਂ 'ਚ ਹੋਣੀ ਹੈ। 2500 ਹਰ ਸਾਲ ਦੀ ਪੋਸਟ ਤੁਹਾਨੂੰ ਕਹੀ ਸੀ ਸਰਕਾਰ ਨੇ, ਹੁਣ ਤੱਕ ਦੀ ਤੁਹਾਡੀ 10,000 ਪੋਸਟ ਉਹ ਬਣਦੀ ਆ। ਪਰ ਇਹ ਜਿਹੜੇ 10,000 ਉਹ ਪੋਸਟ ਬਣਦੀ ਆ, ਉਸ ਤੋਂ ਬਾਅਦ ਇੱਕ ਜਾਅਲੀ ਨੋਟੀਫਿਕੇਸ਼ਨ ਕਿਸੇ ਨੇ ਬਣਾ ਕੇ ਗਰੁੱਪਾਂ ਦੇ ਵਿੱਚ ਪਾ ਤਾ, ਉਹ 'ਤੇ ਕਈ ਸਾਰੇ ਇੰਸਟੀਚਿਊਟਾਂ ਨੇ ਵੀਡੀਓ ਵੀ ਬਣਾਤੀ, ਠੀਕ ਆ, ਉਹ ਕੁਛ ਨਹੀਂ ਹੋਣ ਵਾਲਾ। ਪ੍ਰੋਟੈਸਟ, ਇੱਕ ਪੱਕਾ ਮੋਰਚਾ ਤੁਹਾਨੂੰ ਲਾਉਣਾ ਪਊਗਾ। ਸੋਸ਼ਲ ਮੀਡੀਆ 'ਤੇ ਜਿਹੜੇ ਨਿਊਜ਼ ਚੈਨਲ ਨੇ ਉਹਨਾਂ ਦੇ ਕੰਟੈਕਟ 'ਚ ਆਉਣਾ ਪਊਗਾ। ਤਾਂ ਉਸ ਤੋਂ ਬਾਅਦ ਉਹਨਾਂ ਨਾਲ ਗੱਲਬਾਤ ਕਰਕੇ ਪੂਰਾ ਸਰਕਾਰ 'ਤੇ ਪ੍ਰੈਸ਼ਰ ਜੇਕਰ ਪਊਗਾ ਤਾਂ ਆਉਣ ਵਾਲੇ 6 ਮਹੀਨਿਆਂ ਤੱਕ ਤੁਹਾਡੀਆਂ ਪੋਸਟਾਂ ਆਉਣਗੀਆਂ। ਹਾਲੇ ਪੋਸਟਾਂ ਆਉਣ ਦੀ ਕੋਈ ਵੀ ਸੰਭਾਵਨਾ ਨਹੀਂ ਆ। ਇਸੇ ਕਰਕੇ ਤੁਹਾਨੂੰ ਇਹ ਵੀਡੀਓ ਬਣਾ ਕੇ ਇਹ ਚੀਜ਼ ਸਮਝਾ ਰਹੇ ਹਾਂ, ਕਿਉਂਕਿ ਯੂਨੀਅਨ ਦਾ ਸਾਥ ਦੇਣਾ ਸਭ ਤੋਂ ਜ਼ਰੂਰੀ ਆ। ਕਿਸੇ ਵੀ ਤਰ੍ਹਾਂ ਦੀ ਯੂਨੀਅਨ ਆ, ETT ਆ, BEd ਆ, ਮਾਸਟਰ ਕੈਡਰ, ਜੋ ਵੀ ਤੁਹਾਡੀ ਯੂਨੀਅਨਾਂ ਨੇ, ਠੀਕ ਆ, PTI ਵਾਲਾ ਤੁਸੀਂ ਵੇਖ ਲਓ, ਕਿਉਂਕਿ ਤੁਸੀਂ ਆਪਦੀ ਨਾ ਹਿਸਟਰੀ ਫਰੋਲਿਆ ਕਰੋ ਕਿ ਹਾਂ ਪਹਿਲਾਂ ਕੀ ਹੋਇਆ, ਉਹਨਾਂ ਨੂੰ ਕਿਵੇਂ ਪੋਸਟਾਂ ਮਿਲੀਆਂ, ਫਿਰ ਤੁਹਾਨੂੰ ਆਪੇ ਚੀਜ਼ਾਂ ਸਮਝ ਆ ਜਾਣਗੀਆਂ। ਫਿਰ ਤੁਸੀਂ ਗਰੁੱਪ 'ਚ ਐਵੇਂ ਬੇਫਾਲਤੂ ਦੇ ਮੈਸੇਜ ਨਹੀਂ ਕਰੋਗੇ ਕਦੇ ਵੀ, ਠੀਕ ਹੈ ਨਾ, ਕਿਉਂਕਿ ਇਹ ਚੀਜ਼ਾਂ ਤੁਸੀਂ ਆਪ ਹੀ ਸਮਝਣ ਲੱਗ ਜਾਓਗੇ। ਸਿਆਣੇ ਬਿਆਣੇ ਹੋ, ਅਧਿਆਪਕ ਲੱਗਣਾ, ਇੰਨੀਆਂ ਕੁ ਚੀਜ਼ਾਂ ਨੂੰ ਤੁਸੀਂ ਆਪੇ ਅੰਡਰਸਟੈਂਡ ਕਰ ਜਿਆ ਕਰੋ।
ਤਾਂ ਸਾਰੇ ਜਾਣੇ ਵੱਧ ਤੋਂ ਵੱਧ ਆਪਣੀ ਯੂਨੀਅਨਾਂ ਦਾ ਸਾਥ ਦਿਓ ਤੇ ਯੂਨੀਅਨਾਂ ਨੂੰ ਵੀ ਅਪੀਲ ਆ ਕਿ ਬਈ ਪੱਕੇ ਮੋਰਚੇ ਲਾ ਲਓ ਜੇਕਰ ਤੁਸੀਂ ਚਾਹੁੰਦੇ ਹੋ ਪੋਸਟਾਂ ਆ ਜਾਣ। ਤੁਹਾਨੂੰ ਪਤਾ ਹੀ ਆਲਰੇਡੀ ਤੁਹਾਨੂੰ ਸਾਲ ਡੇਢ ਸਾਲ ਹੋ ਗਿਆ ਸਿੱਖਿਆ ਵਿਭਾਗ ਨਾਲ ਜਾਂ ਸਿੱਖਿਆ ਮੰਤਰੀ ਨਾਲ ਮੀਟਿੰਗਾਂ ਮਿਲਦਿਆਂ ਨੂੰ, ਤਾਂ ਉਹਨਾਂ ਦਾ ਕਦੇ ਵੀ ਕੋਈ ਸਿੱਟਾ ਨਹੀਂ ਨਿਕਲ ਕੇ ਆਇਆ। ਸਿਰਫ ਤਾਰੀਖ ਤੇ ਤਰੀਕ ਵਾਲਾ ਡਾਇਲੋਗ ਸੰਨੀ ਦਿਓਲ ਦਾ ਹੀ ਚੱਲ ਰਿਹਾ। ਤਾਂ ਸਾਰੇ ਇਸ ਚੀਜ਼ ਨੂੰ ਲੈ ਕੇ ਅਵੇਅਰ ਹੋ ਜਾਓ ਥੋੜ੍ਹੇ ਜਿਹੇ, ਜੇਕਰ ਤੁਸੀਂ ਆਉਣ ਵਾਲੇ 6 ਮਹੀਨਿਆਂ ਤੱਕ 20 ਪੋਸਟਾਂ ਲੈਣੀਆਂ ਤਾਂ, ਨਹੀਂ ਤਾਂ ਸਰਕਾਰ 27 ਦੀ ਭਰਤੀ ਕੱਢੂਗੀ, ਜਾਂਦੀ ਹੋਈ ਜਿਹੜੀਆਂ ਸਰਕਾਰਾਂ ਕੱਢਦੀਆਂ। ਧੰਨਵਾਦ ਜੀ।